ਇਸ ਵੇਲੇ ਦੀ ਮੰਦਭਾਗੀ ਖਬਰ ਬਟਾਲਾ ਦੇ ਨੇੜਲੇ ਪਿੰਡ ਡੁਡੀਪੁਰ ਤੋਂ ਆ ਰਹੀ ਹੈ, ਜਿੱਥੇ ਅਮਰੀਕਾ ਵਿੱਚ ਸੜਕ ਹਾਦਸੇ ਦੌਰਾਨ ਇੱਕ ਪੰਜਾਬੀ ਨੌਜਵਾਨ ਦੀ ਮੌਤ ਹੋਣ ਦਾ ਸਮਾਚਾਰ ਆ ਰਿਹਾ ਹੈ। ਮ੍ਰਿਤਕ ਨੌਜਵਾਨ ਤਿੰਨ ਸਾਲ ਪਹਿਲਾਂ ਚੰਗੇ ਭਵਿੱਖ ਦੀ ਆਸ ਨੂੰ ਲੈ ਕੇ ਅਮਰੀਕਾ ਗਿਆ ਸੀ ਅਤੇ ਅਮਰੀਕਾ ਦੇ ਕੈਲੀਫੋਰਨੀਆ ਵਿੱਚ ਟਰਾਲਾ ਚਲਾਉਂਦਾ ਸੀ। ਮ੍ਰਿਤਕ ਗੁਰਵਿੰਦਰ ਸਿੰਘ ਤੀਹ ਸਾਲਾ ਅ, ਉਮਰ ਦਾ ਸੀ, ਆਪਣੀ ਵਿਧਵਾ ਮਾਂ ਦਾ ਇਕਲੌਤਾ ਪੁੱਤ ਸੀ। ਇੱਕ ਸਾਲ ਪਹਿਲਾਂ ਉਸ ਦੇ ਪਿਤਾ ਦੀ ਵੀ ਮੌਤ ਹੋ ਗਈ ਸੀ। ਮ੍ਰਿਤਕ ਆਪਣੇ ਪਿੱਛੇ ਪਰਿਵਾਰ ਵਿੱਚ ਵਿਧਵਾ ਮਾਂ, ਭੈਣ, ਪਤਨੀ ਤੇ ਦੋ ਬੇਟੀਆਂ ਛੱਡ ਗਿਆ ਹੈ। ਮ੍ਰਿਤਕ ਦਾ ਪਿਤਾ ਪੰਜਾਬ ਰੋਡਵੇਜ਼ ਦੇ ਵਿੱਚ ਬਤੌਰ ਡਰਾਈਵਰ ਰਿਟਾਇਰਡ ਹੋਇਆ ਸੀ ਤੇ ਬੇਟੇ ਗੁਰਵਿੰਦਰ ਨੂੰ ਕਰਜ਼ਾ ਚੁੱਕ ਕੇ ਚੰਗੇ ਭਵਿੱਖ ਦੀ ਖਾਤਰ ਵਿਦੇਸ਼ੀ ਧਰਤੀ ਅਮਰੀਕਾ ਤੇ ਭੇਜਿਆ ਸੀ। ਔਰ ਪਿੰਡ ਵਾਸੀਆਂ ਤੇ ਰਿਸ਼ਤੇਦਾਰਾਂ ਦਾ ਕਹਿਣਾ ਹੈ ਕਿ ਗੁਰਵਿੰਦਰ ਬਹੁਤ ਹੀ ਸਾਊ ਸੁਭਾਅ ਦਾ ਨੌਜਵਾਨ ਸੀ, ਆਪਣੇ ਪਰਿਵਾਰ ਬਾਰੇ ਬਹੁਤ ਕੁਝ ਸੋਚ ਰੱਖਿਆ ਸੀ, ਲੇਕਿਨ ਜੋ ਪਰਮਾਤਮਾ ਨੂੰ ਮਨਜ਼ੂਰ ਸੀ ਉੱਥੇ ਉਹੀ ਹੀ ਹੋ ਗਿਆ ਔਰ ਅ, ਇੱਕ ਸੜਕ ਹਾਦਸੇ ਦੌਰਾਨ ਇਸ ਪੰਜਾਬੀ ਨੌਜਵਾਨ ਦੀ ਮੌਤ ਹੋ ਗਈ।
ਮੇਰਾ ਨਾਮ ਹਰਵਿੰਦਰ ਕੌਰ ਹੈ। ਮੇਰੇ ਪਤੀ ਦਾ ਨਾਮ ਗੁਰਵਿੰਦਰ ਸਿੰਘ ਹੈ, ਜਿ- ਜਿਨ੍ਹਾਂ ਦੀ ਉਮਰ ਤਕਰੀਬਨ ਇਕੱਤੀ ਕੁ ਸਾਲ ਹੈ ਅਤੇ ਅੱਜ ਤੋਂ ਸਾਢੇ ਤਿੰਨ ਕੁ ਸਾਲ ਪਹਿਲਾਂ ਅਮੈਰੀਕਾ ਗਏ ਨੇ। ਡੋਂਕੀ ਲਾ ਕੇ ਅਸੀਂ ਕਰਜ਼ਾ ਚੁੱਕ ਕੇ ਭੇਜਿਆ ਸੀ ਉਹਨਾਂ ਨੂੰ। ਅਜੇ ਤਿੰਨਾਂ ਸਾਢੇ ਤਿੰਨਾਂ ਸਾਲਾਂ ਵਿੱਚ ਅਜੇ ਉਹਨਾਂ ਨੇ ਆਪਣਾ ਹੀ ਕਰਜ਼ਾ ਕੁਰਜ਼ਾ ਹੀ ਰਿਕਵਰ ਕੀਤਾ ਸੀਗਾ ਅਜੇ ਤੱਕ ਤਾਂ। ਹੁਣ ਅਗਾਂਹ ਸੋਚਿਆ ਸੀ ਬੜਾ ਕੁਛ ਉਹਨਾਂ ਨੇ, ਜੋ ਵਿੱਚੇ ਰਹਿ ਗਿਆ ਏ। ਹੁਣ ਸਾਡੀ ਅਪੀਲ ਇਹੀ ਆ ਕਿ ਉਹਨਾਂ ਦੀ ਉੱਥੇ ਡਰਾਈਵਿੰਗ ਕਰਦੇ ਦੌਰਾਨ ਜੋ ਵੀ ਮੌਤ ਹੋ ਗਈ ਏ, ਕਿ ਅਸੀਂ ਇੱਥੇ ਉਹਨਾਂ ਦੀ ਬੋਡੀ ਲਿਆਉਣਾ ਅਫੋਰਡ ਨਹੀਂ ਕਰ ਸਕਦੇ, ਕਿਉਂਕਿ ਉਹ ਸਾਰੇ ਸਾਨੂੰ ਕਹਿ ਰਹੇ ਕਿ ਖਰਚਾ ਬਹੁਤ, ਖਰਚਾ ਬਹੁਤ, ਅਸੀਂ ਅਫੋਰਡ ਨਹੀਂ ਕਰ ਸਕਦੇ। ਸਾਡੇ ਸਿਰ 'ਤੇ ਡੈਡੀ ਵੀ ਨਹੀਂ ਸਾਡੇ ਹੈਗੇ, ਉਹ ਵੀ ਗੌਰਮੈਂਟ ਜੋਬ ਕਰਦੇ ਸੀ, ਪਰ ਉਹ ਵੀ ਚੱਲ ਵਸੇ ਨੇ। ਤਾਂ ਅਸੀਂ ਦੋਵੇਂ ਆ, ਮੈਂ ਔਰ ਮੰਮੀ ਆ, ਸਾਡੇ ਛੋਟੇ ਛੋਟੇ ਬੱਚੇ ਆ। ਮੈਨੂੰ ਇਹੀ ਅਪੀਲ ਆ ਅਮੈਰੀਕਨ ਅਥੋਰਿਟੀ ਅਥੋਰਟੀ ਵੱਲੋਂ ਵੀ ਕਿ ਤੁਸੀਂ ਆਪਣਾ ਜੇ ਹਾਂ ਜੇ ਚਾਹ ਸਕਦੇ ਹੋ, ਚਾਹੁੰਦੇ ਹੋ ਕਿ ਅਸੀਂ ਆਪਣੇ ਘਰ ਵਾਲੇ ਨੂੰ ਆਖਰੀ ਵਾਰ ਵੇਖ ਸਕੀਏ, ਮੰਮੀ ਆਪਣੇ ਪੁੱਤ ਨੂੰ ਆਖਰੀ ਵਾਰੀ ਵੇਖ ਸਕੇ, ਬੱਚੇ ਵੇਖ ਸਕਣ, ਤਾਂ ਪਲੀਜ਼ ਸਾਨੂੰ ਉੱਥੇ ਮਿਲਾ ਲਿਆ ਜਾਏ, ਕਿਉਂਕਿ ਅਸੀਂ ਖੁਦ ਜਾ ਕੇ ਉਹਨਾਂ ਦਾ ਸਾਰਾ ਕੁਛ ਕਰਨਾ ਚਾਹੁੰਦੇ ਹਾਂ। ਅਸੀਂ ਆਖਰੀ ਵਾਰ ਵੇਖਣਾ ਚਾਹੁੰਦੇ ਹਾਂ। ਅਸੀਂ ਤਿੰਨ ਸਾਲ ਵਿੱਚ ਕਦੀ ਨਹੀਂ ਉਹਨਾਂ ਨੂੰ ਮਿਲੇ।
ਭੈਣ, ਬੜਾ ਔਖਾ ਹੋ ਜਾਂਦਾ, ਛੋਟੇ ਬੱਚੇ ਆ, ਉਮਰ ਲੰਬੀ ਹੈ।
ਇਹੀ ਹਾਂਜੀ।
ਕਿਸ ਤਰੀਕੇ ਨਾਲ ਸਮਾਂ ਸਾਰਾ ਨਿਕਲਣਾ, ਕਮਾਈ ਦਾ ਸਾਧਨ ਸੀ।
ਹਾਂਜੀ।
ਘਰ ਚੋਂ ਕਮਾਈ ਕਰਨ ਵਾਲੇ ਚੱਲ ਜੇ ਤੇ ਬੜਾ ਔਖਾ ਹੋ ਜਾਂਦਾ।
ਸਾਡੇ ਦੋਵੇਂ ਘਰ ਦੇ ਬੰਦੇ ਜਿਹੜੇ ਸੀ, ਮਤਲਬ ਸਾਡੇ ਘਰ ਦੇ ਥੰਮ੍ਹ ਸੀਗੇ, ਪੈਸੇ ਪੱਖੋਂ ਨਹੀਂ, ਵੈਸੇ ਵੀ, ਪਰ ਉਹ ਦੋਵੇਂ ਨਹੀਂ ਰਹੇ। ਅਸੀਂ ਕਾਹੇ ਜੋਗੇ ਨਹੀਂ ਰਹੇ।
ਸਾਡੇ ਘਰ ਹੀ ਮੁੱਦਾ ਪੈ ਗਿਆ ਸਾਡਾ, ਕੋਈ ਸਹਾਰਾ ਹੀ ਨਹੀਂ ਸਾਡਾ ਹੁਣ ਕੋਈ। ਘਰ ਹੀ ਸਾਡਾ ਮੁੱਦਾ ਪੈ ਗਿਆ ਸਾਰਾ ਹੀ।
ਕੁਛ ਨੀ ਗਾੜੀ ਦੇਖਦਾ ਹੁਣ, ਕੁਛ ਨੀ ਦੇਖਦਾ ਸਾਨੂੰ। ਹਾਂਜੀ।
ਕਰਜ਼ੇ ਦੇ ਪੈਸੇ ਚੁੱਕ ਕੇ ਭੇਜਿਆ।
ਹਾਂਜੀ, ਹਜੇ ਤੋਂ ਵੀ ਨੀ ਪੂਰੇ ਲੱਥੇ ਅਜੇ।
ਮਤਲਬ ਅਖੀਰਲੀ ਵਾਰ ਗੱਲ ਕਦੋਂ ਹੁੰਦੀ ਸੀ ਪੁੱਤ ਨਾਲ? ਕੀ ਕਹਿੰਦਾ ਜਦੋਂ ਅਖੀਰਲੀ ਵਾਰ ਗੱਲ ਹੁੰਦੀ, ਕੀ ਕਹਿੰਦਾ?
ਹਾਂਜੀ। ਇਹੋ ਹੀ ਵਿਖਾਈ ਜਾਂਦੇ, ਗੱਲਬਾਤ ਹੋਈ ਬੱਚਿਆਂ ਨਾਲ ਹੋਈ, ਇਹਦੇ ਨਾਲ ਹੋਈ, ਫਿਰ ਐਂਡ ਤੇ ਮੇਰੇ ਨਾਲ ਹੁੰਦੀ ਆ। ਸੱਤ ਵਜੇ ਦਾ ਫੋਨ ਆਉਂਦਾ ਵਾ। ਅਸੀਂ ਸਾਰੇ ਗੱਲਾਂ ਕਰਨ ਦੇ ਅੰਦਰ ਬਹਿ ਕੇ ਮੰਜੇ ਤੇ। ਨੌ ਵਜੇ ਤੱਕ ਗੱਲਾਂ ਕਰਦਾ ਵਾ। ਗੱਡੀ ਚਲਾਉਣ ਡਿਆ ਹੁੰਦਾ, ਵਿਖਾਲਣ ਡਿਆ ਹੁੰਦਾ। ਮੈਂ ਕਿਹਾ ਆਵੇ ਇੱਥੋਂ ਦੀ ਮੈਂ ਲੰਘ ਕੇ ਗਿਆ ਹਾਂ, ਆਵੇ ਧੁੰਦ ਕਿੰਨੀ, ਆ ਵੇਖ ਸੜਕਾਂ ਵੇਖ, ਇੱਧਰ ਦਾ ਵੇਖ, ਕੋਠੀਆਂ ਵੇਖ, ਏਦਾਂ ਹੁੰਦੀਆਂ ਈ, ਏਦਾਂ ਹੁੰਦੀਆਂ ਈ। ਇਹੋ ਜਿਹੀਆਂ ਗੱਲਾਂ ਸੁਣਾਈ ਜਾਂਦਾ ਵਾ। ਮੁੜ ਕੇ ਇਹ ਰੋਟੀ ਰਾਟੀ ਖਾ ਲਈ? ਮੈਂ ਕਿਹਾ ਖਾ ਲਈ। ਮੈਂ ਕਿਹਾ ਤੂੰ ਖਾ ਲਈ? ਅਸੀਂ ਅਸੀਂ ਵੀ ਖਾ ਲਈ ਆ। ਕਿੰਨਾ ਟਾਈਮ ਹੋ ਗਿਆ? ਮੈਂ ਕਿਹਾ ਸਾਡੇ ਸਾਢੇ ਨੌ ਹੋ ਗਏ ਆ। ਚੰਗਾ ਫਿਰ ਇਹ ਹੁਣ ਤੁਸੀਂ ਸੌਂ ਜਾਓ, ਬੱਚਿਆਂ ਦਾ ਖਿਆਲ ਰੱਖਿਓ। ਜਿਹੜੀ ਵੀ ਤੁਹਾਨੂੰ ਗੱਲ ਦੀ ਲੋੜ ਹੁੰਦੀ ਹੈ ਮੈਨੂੰ ਫੋਨ ਕਰਿਆ ਕਰੋ, ਮੈਨੂੰ ਫੋਨ ਕਰਿਆ ਕਰੋ ਤੁਸੀਂ। ਹਾਏ, ਬੜੇ ਸੁਪਨੇ ਸਜਾਏ ਸੀ, ਬੜੇ ਸੁਪਨੇ ਸਜਾਏ ਵੀਰਾ, ਸਾਰੇ ਹੀ ਰਹਿ ਗਏ ਅੱਧ ਚ ਹੀ।
ਮਾਤਾ, ਬੜੇ ਸੁਪਨੇ ਸਜਾਏ ਹੋਏ।